ਪਹਿਲਾਂ ਮੈਂ ਇਹ ਕਿਤੇ ਪਹਿਲਾਂ ਫੂਲ ਵਾਲੀ ਅੱਗ ਲੱਗੀ ਆ ਸਾਡੇ ਜਿੱਤਾਂ ਕੋਲ
ਕੀ ਇਹਦਾ ਧੂੰਆਂ ਵੀ ਬਹੁਤ ਹੈ, ਹਾਲਾਤ ਬਹੁਤ ਭੈੜੇ ਹੈ।
ਪਰ ਹੈ ਮਾੜੀ ਗੱਲ ਜਿਹੜਾ ਇਹ ਲਾਇਆ ਗਾ, ਇਹ ਪ੍ਰੋਜੈਕਟ ਜਿਹੜਾ ਲੱਗਿਆ ਨਾ ਇਹ।
ਕਿਹਦਾ ਕਲਾਂ ਦਾ ਵਾਹਣ ਆ ਜੀ ਇਧਰਲੇ ਪਾਸੇ, ਆਹ ਵਾਹਣ ਪਿੱਥੋਂ ਦਾ ਜੀ, ਉਹ ਪਾਸਾ ਜਿਹੜਾ ਗਿੱਲ ਕਲਾਂ ਦਾ ਜੀ। ਜਿਹੜੀ ਇਹ ਪਰਾਲੀ ਹੈ, ਇਹ ਗਿੱਲ ਕਲਾਂ ਦੇ ਮਾਲਕ ਦੀ ਹੈ ਜੀ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਨੈਸ਼ਨਲ ਹਾਈਵੇ ਐਨ ਐਚ ਸੱਤ ਦੇ ਨਾਲ ਗਰਮੀ ਕਾਰਨ ਲੱਗੀ ਇੱਕ ਭਿਆਨਕ ਅੱਗ, ਆਸਮਾਨ ਵਿੱਚ ਛਾਏ ਧੂੰਏਂ ਦੇ ਬਾਦਲ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੇਰਾ ਆ ਜਾ ਮੁੰਡਿਓ। ਹਾਂਜੀ, ਕਿਆ ਤੁਹਾਡੇ ਵਾਲੇ ਆਈਆਂ ਮੈਂ ਦੋ।
ਪਹਾੜੇ ਮਾੜੇ ਸੀਗੇ ਜੀ, ਤੇ ਨਗਰ ਨੂੰ ਪਤਾ ਲੱਗਿਆ ਸਾਡੇ ਪਿੰਡ ਪਿੱਥੋਂ ਨੂੰ ਸਾਰਾ ਨਗਰੀ ਆਏਗਾ, ਟਰੈਕਟਰ ਟਰਾਲੀਆਂ ਲੈ ਕੇ, ਜਿਹੜੇ ਪਾਣੀ ਦਾ ਢੋਲ ਜਿਹੜੇ ਸਪਰੇਅ ਵਾਲੇ ਗਏ ਉਹ ਪਾਣੀ ਦੇ ਭਰ ਕੇ ਲਿਆਏ ਆਂਗੇ। ਪਰ ਮੌਕੇ ਤੇ ਗੱਡੀ ਵੀ ਆ ਗਈ ਸੀਗੀ। ਗੱਡੀ ਪਹਿਲਾਂ ਨਹੀਂ, ਜੋ ਮਗਰੋਂ ਤਾਂ ਗੱਡੀਆਂ ਦਾ ਖੈਰ ਬਹੁਤ ਜ਼ਿਆਦਾ ਆ ਗਈਆਂ ਤੇ ਪਹਿਲਾਂ ਬਹੁਤ ਲੋਕਾਂ ਨੇ ਆ ਕੇ ਕੰਟਰੋਲ ਕਰਿਆਗਾ। ਜੇ ਨਾ ਕੰਟਰੋਲ ਹੁੰਦਾ ਤੇ ਮੈਨੂੰ ਲੱਗਦਾ ਨਾ ਵਾਲਾ ਦੋ ਹਜ਼ਾਰ ਕਿੱਲਾ ਇਹ ਕਣਕ ਦਾ ਮੱਚਣਾ ਸੀ।
ਨਾਲ ਦੇ ਨਾਲ ਕਪੈਨਾਂ ਲਿਆ ਕੇ
ਕਮਾਈਨਾਂ ਲਿਆ ਕੇ ਨਾਲ ਦੀਆਂ ਕਮਾਈਨਾਂ ਚਲਾਈਆਂ ਜਾਂ ਚਾਰ ਪੰਜ ਮਸ਼ੀਨਾਂ ਸਾਰੇ ਉਹ ਮਸ਼ੀਨਾਂ ਨੂੰ ਸੱਦਿਆ ਵੀ ਇੱਥੇ।
ਮਸ਼ੀਨਾਂ ਵਾਲੇ ਭਾਈ ਸਾਰੇ ਲੈ ਕੇ
ਨਗਰ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਵਧੀਆ ਇਹ ਕੰਟਰੋਲ ਹੋ ਗਿਆ। ਪਰ ਹੈ ਮਾੜੀ ਗੱਲ ਜਿਹੜਾ ਇਹ ਲਾਇਆ ਗਾ, ਇਹ ਪ੍ਰੋਜੈਕਟ ਜਿਹੜਾ ਲੱਗਿਆ ਨਾ ਇਹ।
ਕਿਹਦਾ ਬਾਈ ਇਹਦਾ?
ਇਹ ਨਹੀਂ ਪਤਾ ਜੀ ਕਿਹਦਾ ਲੱਗਿਆ। ਹਾਂਜੀ, ਪਹਿਲਾਂ ਤਾਂ ਅਸੀਂ ਆ ਗਈ ਸੀ ਇੱਕ ਜੀ, ਮਗਰ ਤਾਂ ਬਹੁਤ ਗ- ਗੱਡੀਆਂ ਆਈਆਂ, ਬਠਿੰਡੇ ਵੀ ਮੰਗਾਈਆਂ ਨੇ, ਬਰਨਾਲੇ ਵੀ ਮੰਗਾਈਆਂ ਨੇ, ਗੱਡੀਆਂ ਬਹੁਤ ਆਈਆਂ ਨੇ। ਪਾਣੀ ਦੀਆਂ ਪੰਜਾਹ ਗੱਡੀਆਂ ਆ ਗਈਆਂ ਰਾਮਪੁਰ ਵੀ ਆਈਆਂ। ਪਹਿਲਾਂ ਰਾਮਪੁਰ ਰਾਮਪੁਰ ਤੋਂ ਆਈਆਂ, ਬਹੁਤ ਗੱਡੀਆਂ ਆਈਆਂ, ਪਰ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਇਹਨੂੰ ਬੁਝਾਉਣ 'ਚ, ਪਰ ਹਜੇ ਵੀ ਇਹ ਬੁਝ ਨਹੀਂ ਰਹੀ ਕਿ ਹਜੇ ਵੀ ਇਹ ਜ਼ਿਆਦਾ ਕੋਈ ਪੋਪੂਲਰ ਮਸ਼ੀਨ ਆਏ ਪਾਸੇ ਕਰਕੇ ਤਾਂ ਇਹ ਬੁਝੂਗੀ ਅੱਗ, ਨਹੀਂ ਅੱਗ ਬੁਝਦੀ, ਜਿੰਨਾ ਮਰਜ਼ੀ ਪਾਣੀ ਪਈ ਚੱਲੇ।
ਜੇ ਵੀ ਮਸ਼ੀਨਾਂ ਨਾਲ ਹੱਲ
ਹਾਂ ਜੀ, ਇਹਨਾਂ ਨਾਲ ਹੱਲ
ਲੈ ਲਿਆ ਪਾਣੀ ਪਾਉਣਾ ਪਊ ਜੀ, ਧੁੱਖੀ ਜਾਂਦੀ ਹੁੰਦੀ ਜ਼ਿਆਦਾ।
ਜਿਵੇਂ ਅੱਗ ਹੁਣ ਵੀ ਚੱਲ ਪਈ, ਉਹ ਦੁਬਾਰੇ ਪਾਣੀ ਪਾਸੇ ਚੱਲ ਪਈ।
ਘੱਟੋ ਘੱਟ ਪੰਜਾਹ ਸੱਠ ਗੱਡੀਆਂ ਪਾਣੀ ਦੀਆਂ ਪੈ ਗਈਆਂ।
ਬਹੁਤ ਹੋ ਗਈਆਂ। ਜੇ ਟਰੈਕਟਰ ਢੋਲ ਪਏ ਨੇ ਉਹ ਵੱਖਰੇ ਨੇਗੇ, ਉਹ ਜਨਰੇਟਰ ਲਾਏ ਪਏ ਨੇ ਪਾਣੀ। ਮੈਂ ਹੁਣ ਕਿਸਾਨਾਂ ਨੂੰ ਇਹ ਅੱਗ ਨਹੀਂ ਲਾਉਣ ਦਿੰਦੇ ਸੀਗੇ ਵੀ ਖ- ਵਾਹਣ ਦੇ ਵਿੱਚ ਅੱਗ ਨਾ ਲਾਓ, ਵੀ ਜਿਹੜੀ ਆਹ ਅੱਗ ਲਾਈ ਹੈ ਉਦੋਂ ਹੀ ਮਾੜਾ ਕੰਮ ਹੈ। ਜੇ ਵੀ ਕਿਤੇ ਵੀ ਇਹ ਡੰਪ ਕਰਦਾ ਹੈਗਾ, ਇਹ ਕਿਸੇ ਸੇਫਟੀ ਥਾਂ ਤੇ ਹੋਵੇ ਜਿੱਥੇ ਤਾਰਾਂ ਵਗੈਰਾ ਨਾ ਹੋਣ, ਉੱਥੇ ਡੰਪ ਹੋਣੇ ਚਾਹੀਦੇ। ਜਿਵੇਂ ਤਾਰਾਂ ਦੇ ਥੱਲੇ ਇਹ ਡੰਪ ਨਹੀਂ ਹੋਣੇ ਚਾਹੀਦੇ। ਤੇ ਹੁਣ ਇਹ ਕਹਿੰਦੇ ਵੀ ਤਾਂ ਹਾਂ ਤਾਰਾਂ ਤੋਂ ਅੱਗ ਲੱਗੀ ਹੈਗੀ, ਹੁਣ ਕਹਿੰਦੇ ਕੁਦਰਤ ਨੂੰ ਪਤਾ ਅੱਗ ਕਿਵੇਂ ਲੱਗੀ ਹੈਗੀ। ਜੀ ਤਾਂ ਉਹਦਾ ਵੀ ਨਹੀਂ ਕਰਦਾ ਜਿਹਨੇ ਲਾਈ ਹੈ ਵਿਚਾਰੇ ਨੇ, ਇੰਨਾ ਮੱਥਾ ਮਾਰ ਕੇ ਗੱਠਾਂ ਇਕੱਠੀਆਂ ਕਰਕੇ ਨੇ ਲੇਬਰ ਨਾਲ ਇਕੱਠੀ ਕਰੇ ਉਹਨੇ, ਨੁਕਸਾਨ ਉਹਦਾ ਹੀ ਬਹੁਤ ਹੋਇਆ ਹੈਗਾ। ਨੁਕਸਾਨ ਤਾਂ ਉਸ ਬੰਦੇ ਦਾ ਹੀ ਬਹੁਤ ਹੋਇਆ ਜਿਹੜੇ ਨੇ ਵਿਚਾਰੇ ਨੇ ਇਹਨੇ ਮਿਹਨਤ ਕਰਕੇ ਇਕੱਠੀ ਕਰਕੇ ਤੇ ਲਾਈ ਹੈ। ਹਾਂਜੀ।
ਜੀ। ਜਿਹੜੀ ਅੱਗ ਪਰਾਲੀ ਨੂੰ ਹੈ, ਇਹ ਤਾਂ ਮੰਨ ਲਓ ਹਜੇ ਚੱਲ ਰਹੀ ਹੈ, ਇਹਨੂੰ ਫਰੋਲਾਂਗੇ ਅੱਗ ਫੇਰ ਬੁਝੂਗੀ। ਇਸ ਤਰ੍ਹਾਂ ਪਾਣੀ ਆਪਾਂ ਜਿੰਨਾ ਮਰਜ਼ੀ ਪਾਈ ਜਾਈਏ, ਐਂ ਅੱਗ ਨਹੀਂ ਬੁਝਦੀ। ਹੁਣ ਜੇਸੀਬੀ ਦਾ ਪ੍ਰਬੰਧ ਕਰਿਆ, ਜੇਸੀਬੀ ਤਿੰਨ ਆ ਰਹੀਆਂ, ਉਹ ਫਰੋਲਣਗੀਆਂ, ਫਿਰ ਅਸੀਂ ਪਾਣੀ ਪਾਵਾਂਗੇ, ਫਿਰ ਪ੍ਰੋਪਰ ਤੇ ਅੱਗ ਤੇ ਕਾਬੂ ਪਾਇਆ ਜਾਊ। ਪਰ ਜਿਹੜੀ ਮੇਨ ਗੱਲ ਹੈ, ਕਣਕ ਹੈ, ਕਣਕ ਦਾ ਬਚਾਅ ਹੋ ਗਿਆ।
ਅ, ਕਿਹਾ ਜਾ ਰਿਹਾ ਕਿ ਇੱਥੇ ਇੱਕ ਖੋਖਾ ਵੀ ਸੀਗਾ।
ਹਾਂਜੀ।
ਤੇ ਉਸ ਦਾ ਕੀ ਇਸ ਦੇ ਵਿੱਚ ਉਹ ਮੰਨਿਆ ਜਾ ਰਿਹਾ ਹੈ?
ਨਹੀਂ, ਉਹ ਤਾਂ ਜੀ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ, ਕਹਿ ਤਾਂ ਰਹੇ ਆ ਵੀ ਉਹਦੇ ਨਾਲ ਅੱਗ ਲੱਗੀ ਹੈ। ਉਹ ਤਾਂ ਜਾਣੀ ਜਦੋਂ ਤਫਤੀਸ਼ ਹੋਊ ਫਿਰ ਪਤਾ ਲੱਗੂ ਵੀ ਅੱਗ ਕਾਹਦੇ ਨਾਲ ਲੱਗੀ ਹੈ। ਹੁਣ ਵਿੱਚ ਕਹਿ ਰਹੇ ਆ ਵੀ ਜਿਹੜੀ ਅੱਗ ਆ ਟਰਾਂਸਫਾਰਮਰ ਨਾਲ ਲੱਗੀ ਹੈ। ਬਾਕੀ ਦੇਖੀਏ ਤਾਂ ਛੱਠ ਕੇਵੀ ਦੀਆਂ ਉੱਪਰ ਤਾਰਾਂ ਵੀ ਚੱਲ ਰਹੀਆਂ, ਗੱਠਾਂ ਦੇ ਉੱਪਰਲੀ ਸਾਈਡ ਹੈ ਇਹ, ਇਹਨਾਂ ਤੋਂ ਵੀ ਅੱਗ ਪੈ ਸਕਦੀ ਹੈ। ਹਾਂਜੀ, ਪਰ ਉਹ ਤਾਂ ਨਹੀਂ, ਖੋਖੇ ਤੋਂ ਅੱਗ ਨਹੀਂ ਲੱਗੀ, ਅੱਗ ਟਰਾਂਸਫਾਰਮਰ ਤੋਂ ਲੱਗੀ ਹੈ ਜੀ।
ਠੀਕ ਹੈ।
ਤੇ ਪ੍ਰੋਪਰ ਬਸ ਪਾਣੀ ਲਿਆ- ਲੈ ਆਉਂਦੀਆਂ, ਭਰ ਲਿਆਉਂਦੀਆਂ, ਇੱਥੇ ਪਾਈ ਜਾਂਦੇ ਆ ਜੀ।
ਕਿਤੇ ਨੇੜੇ ਤੇੜੇ ਪਾਣੀ ਦਾ ਕੋਈ ਸੋਰਸ ਹੈ?
ਹਾਂ, ਨੇੜੇ ਜਨਰੇਟਰ ਲਾਇਆ ਜੀ ਮੋਟਰ ਤੇ, ਬਸ ਉਹ ਜਨਰੇਟਰ ਨਾਲ ਹੀ ਭਰ ਰਹੇ ਆ ਜੀ। ਜੇ ਆਪਾਂ ਹਾਈਡੈਂਟ ਤੇ ਜਾਂਦੇ ਹਾਂ ਤਾਂ ਟਾਈਮ ਬਹੁਤ ਲੱਗਦਾ ਜੀ, ਉਹ ਫਿਰ ਠੀਕ ਨਹੀਂ। ਹਾਲਾਤ ਤਾਂ ਇਹ ਹੈ ਜੀ, ਜਦੋਜਹਿਦ ਕਰ ਰਹੇ ਆ, ਅੱਗ ਤੇ ਕਾਬੂ ਪਾ ਰਹੇ ਆ, ਜਿਹਨੇ ਪੈ ਜਾਊਗਾ। ਹੁਣ ਮੌਕੇ ਦਾ ਆਪਾਂ ਪ੍ਰਸ਼ਾਸਨ ਦੇ ਕੀ, ਇਹਦਾ ਧੂੰਆਂ ਵੀ ਬਹੁਤ ਹੈ, ਹਾਲਾਤ ਬਹੁਤ ਭੈੜੇ ਆ।
ਸਰ, ਅਸੀਂ ਕਣਕ ਸਾਰੀ ਤਕਰੀਬਨ ਬਚਾ ਲਈ ਜੀ, ਜਿਹੜੀ ਪਰਾਲੀ ਉਹ ਮੱਚ ਰਹੀ ਹੈ ਜੀ, ਉਹਨੂੰ ਜੇਬੀਸੀ ਹਿਲਾਉਣਗੇ ਹੁਣ ਆ ਕੇ, ਫਿਰ ਪਾਣੀ ਪਾ ਕੇ ਪਤਾ ਲੱਗੂਗਾ ਜੀ। ਕਣਕ ਵਾਲੇ ਪਾਸੋਂ ਬੇਸੰਸ ਆ ਜੀ, ਉਹ ਕੰਟਰੋਲ 'ਚ ਆ ਸਾਡੇ ਜੀ। ਸਹੀ ਸਹਿਯੋਗ ਰਿਹਾ ਜੀ, ਵਧੀਆ ਸਹਿਯੋਗ ਰਿਹਾ। ਅਮ ਪਾਣੀ ਵਾਲੇ ਤਾਂ ਉਹਦੀਆਂ ਜੀ ਤਪਾ ਆਇਆ ਸਰ, ਦੋ ਮਹਾਰਾਜ ਆਇਆ ਜੀ, ਇੱਕ ਭੁੱਚੋ ਆ ਜੀ, ਦੋ ਰਾਮਪੁਰਾ ਸਰ। ਜਿਹੜੀ ਇੱਕ ਰਾਮਪੁਰੇ ਦੀ ਗੱਡੀ ਤਲਵੰਡੀ ਸਾਬੋ ਤੋਂ ਚੱਲ ਕੇ ਆਈ ਹੈ ਜੀ। ਇਸ ਟਾਈਮ ਛੇ ਗੱਡੀਆਂ ਤੁਰੀਆਂ ਫਿਰਦੀਆਂ ਸਰ। ਗਿੱਲ ਕਲਾਂ ਦਾ ਵਾਹਣ ਆ ਜੀ ਇਧਰਲੇ ਪਾਸੇ, ਆਹ ਵਾਹਣ ਪਿੱਥੋਂ ਦਾ ਜੀ, ਉਹ ਪਾਸਾ ਜਿਹੜਾ ਗਿੱਲ ਕਲਾਂ ਦਾ ਜੀ। ਜਿਹੜੀ ਇਹ ਪਰਾਲੀ ਹੈ, ਇਹ ਗਿੱਲ ਕਲਾਂ ਦੇ ਮਾਲਕ ਦੀ ਹੈ ਜੀ।
ਪਹਿਲਾਂ ਮੈਂ ਹੈ ਨਹੀਂ ਕਿਤੇ, ਜਦੋਂ ਪਹਿਲਾਂ ਪੂਲ ਵਾਲੀ ਅੱਗ ਲੱਗੀ ਆ, ਮੈਂ ਕਿਹਾ ਸਾਡੇ ਖੇਤਾਂ ਕੋਲ ਲੱਗ ਗਈ। ਪਕੜਾ ਮੈਂ ਇਹਨੂੰ ਫੋਨ ਕਰਿਆ, ਮੈਂ ਕਿਹਾ ਭਾਈ ਅੱਗ ਲੱਗ ਗਈ। ਪੂਲ ਲਾਈ ਵਾਲੇ ਅੱਗੀ ਆ, ਉਹ ਲਾਈ ਦਾ ਜਮਾਂ ਨਾਲ
ਇੱਥੇ ਆ। ਦੇਖ ਲੈਣਾ ਮੈਂ।
ਕਾਚੂ ਉਹਦਾ ਕਣਕ ਵੱਢੀ ਵੀ ਸੀ।
ਪੰਦਰਾਂ ਪੰਦਰਾਂ ਫੁੱਟ ਤੋਂ ਤਾਂ ਬੰਦੇ ਨੂੰ ਵਾਈਬ੍ਰੇਸ਼ਨ ਕਰਨ ਲੱਗ ਗਈ ਹੈ।
ਇਹਨਾਂ ਦਾ ਵੀ ਪੱਖ ਲੈ ਲਓ ਜੀ, ਇਹ ਫਿਰਦੇ ਹੋਣਗੇ ਮਾਲਕ ਖੇਤੀ ਵਾਲੇ।
ਓਏ ਇੱਥੋਂ ਪਾਣੀ ਆਏ ਨੂੰ ਛੱਡ ਦਿਓ, ਉਹ ਗੱਡੀਆਂ ਇੱਧਰ ਲਿਆਉਣਗੇ ਸਾਰੀਆਂ, ਬਈ ਗੱਡੀਆਂ ਨਹੀਂ ਆਉਂਦੀਆਂ, ਸਾ ਗਿੱਲਾ ਹੋ ਗਿਆ। ਇੱਥੋਂ ਆਈ ਛੱਡ ਦਿਓ ਇੱਧਰ ਨੂੰ, ਇੱਥੋਂ ਗਾਣਾ ਆਉਣ ਨਹੀਂ, ਫਿਰ ਨਹੀਂ ਖੜਨਗੇ ਕਿਤੇ।
ਇਹ ਤਾਂ ਲੋੜ ਪਈ ਗੱਡੀ ਪਾਣੀ ਨਿਕਲਣਾ ਲੋੜ।
ਹੋਰ ਗੱਡੀ ਨਹੀਂ ਲੰਘਣੀ।
ਕੀ ਹਾਲ ਆ ਪਿੱਥੋਂ?
ਲਿਆਓ ਗੱਡੀਆਂ ਇੱਧਰ ਸਾਰੀਆਂ।
ਇੱਧਰ ਹੀ ਮੰਗਾਉਣੇ ਬਾਈ, ਵੱਡੀਆਂ ਆਉਂਦੀਆਂ ਨਹੀਂ ਮੁੜ ਕੇ ਗਈਆਂ ਕਿ।